ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਹ ਵਾਲਾ ਪੈਟਰਨ ਬਣਾਉਣ ਜਾ ਰਹੇ ਹਾਂ। ਪੈਟਰਨ ਜ਼ਿਗਜ਼ੈਗ ਪੈਟਰਨ ਹੈ, ਪਰ ਕੁੰਡੇ ਉਲਟਾਏ ਬਿਨਾ। ਕੁੰਡੇ ਉਲਟਾਏ ਬਿਨਾ ਅਸੀਂ ਇਹ ਜ਼ਿਗਜ਼ੈਗ ਪੈਟਰਨ ਬਣਾਇਆ ਕਿੱਦਾਂ, ਤਾਂ ਫਿਰ ਅੱਜ ਦੀ ਵੀਡੀਓ 'ਚ ਅੱਜ ਅਸੀਂ ਇਹੀ ਦੇਖਣ ਜਾ ਰਹੇ ਹਾਂ। ਇਹ ਵਾਲਾ ਪੈਟਰਨ ਹੈ ਜਿਹੜਾ ਅਸੀਂ ਬਣਾਵਾਂਗੇ। ਦੇਖੋ ਸਟ੍ਰੈਚੇਬਲ ਕਿੰਨਾ, ਦੇਖੋ ਬਹੁਤ ਹੀ ਜ਼ਿਆਦਾ ਸਟ੍ਰੈਚੇਬਲ ਹੈ। ਦੇਖੋ ਫਲਫੀ ਬਣਦਾ ਹੈ ਤੇ ਜ਼ਿਗਜ਼ੈਗ ਇਹਦੀ ਲੁੱਕ ਆ ਰਹੀ ਹੈ, ਪਰ ਅਸੀਂ ਕੁੰਡਾ ਨਹੀਂ ਉਲਟਾਇਆ। ਕੁੰਡੇ ਉਲਟਾਏ ਬਿਨਾ ਅੱਜ ਅਸੀਂ ਇਹ ਵਾਲਾ ਜ਼ਿਗਜ਼ੈਗ ਪੈਟਰਨ ਬਣਾਉਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਇਹ ਵਾਲਾ ਪੈਟਰਨ ਬਣਾਵਾਂਗੇ। ਪਹਿਲਾਂ ਅਸੀਂ ਦੇਖ ਲੈਣਾ ਵੀ ਸਾਡੇ ਇਹ ਥਿਕਨੈਸ ਇਹਦੀ ਕਿੰਨੀ, ਮੀਨਸ ਕਿ ਦੇਖੋ ਕਿੰਨਾ ਇਹ ਮੋਟਾ ਬਣਿਆ ਹੋਇਆ। ਦੇਖੋ ਮੋਟਾ ਬਣ ਕੇ ਆਂਦਾ, ਥੋੜੀ ਜਿਹੀ ਉੱਨ ਇਹਨੂੰ ਜ਼ਿਆਦਾ ਲੱਗੇਗੀ। ਬਿਲਕੁਲ ਲਾਈਨਾਂ ਉੱਭਰਵੀਂ ਆਉਂਦੀਆਂ, ਦੇਖੋ ਅਲੱਗ ਆਉਂਦੀ ਹੈ, ਬਿਲਕੁਲ ਜ਼ਿਗਜ਼ੈਗ ਆ। ਦੇਖੋ ਇਦਾਂ ਆਂਦਾ, ਦੇਖੋ ਇਦਾਂ, ਠੀਕ ਹੈ। ਪਰ ਇਸ 'ਚ ਅਸੀਂ ਕੁੰਡਾ ਕੋਈ ਨਹੀਂ ਉਲਟਾਇਆ। ਤੇ ਆ ਦੇਖੋ ਇਹਦੀ ਮੋਟਾਈ ਦੇਖ ਹੀ ਲਈ ਤੁਸੀਂ, ਤੇ ਇਹਦੀ ਲੁੱਕ ਵੀ ਦੇਖ ਲਈ, ਤੇ ਸਟ੍ਰੈਚੇਬਿਲਟੀ ਇਹਦੀ ਆ ਦੇਖ ਹੀ ਰਹੇ ਹੋ ਤੁਸੀਂ। ਆ ਦੇਖੋ ਇਹ ਸਾਡਾ ਇੰਨਾ ਕੁ ਹੈ, ਦੇਖੋ ਸਟ੍ਰੈਚ ਕਰਕੇ ਦੇਖੋ ਸਟ੍ਰੈਚੇਬਿਲਟੀ ਵੀ ਇਸ 'ਚ ਕਾਫੀ ਹੈ ਤੇ ਫਲਫੀ ਵੀ ਹੈ। ਦੇਖੋ ਕਿੰਨਾ ਫਲਫੀ ਬਣਿਆ ਹੋਇਆ, ਸਟ੍ਰੈਚੇਬਿਲਟੀ ਵੀ ਹੈ, ਫਲਫੀ ਵੀ ਹੈ ਤੇ ਜਿਗ ਜੈਗ ਹੈ ਤੇ ਕੁੰਡੇ ਉਲਟਾਏ ਬਿਨਾ। ਤਾਂ ਫਿਰ ਕਰਦੇ ਹਾਂ ਇਹ ਵਾਲਾ ਪੈਟਰਨ ਸ਼ੁਰੂ। ਤੇ ਇਸ ਪੈਟਰਨ ਲਈ ਸਾਨੂੰ ਕੁੰਡੇ ਚਾਹੀਦੇ ਆ 4 ਦੇ ਮਲਟੀਪਲ। 4 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ, ਕੋਈ ਵੀ ਕੁੰਡਾ ਸਾਨੂੰ ਐਕਸਟਰਾ ਪਾਉਣ ਦੀ ਲੋੜ ਨਹੀਂ। 4 4 4 4, 4 ਦੇ ਮਲਟੀਪਲ ਅਸੀਂ ਕੁੰਡੇ ਪਾ ਕੇ ਇਹਨਾਂ ਨੂੰ ਕੁੰਡਿਆਂ ਨੂੰ ਕਿੱਦਾਂ ਸੈੱਟ ਕਰਨਾ ਉਹ ਆਪਾਂ ਸ਼ੁਰੂ ਤੋਂ ਹੀ ਪੈਟਰਨ ਫਸਟ ਰੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਤੇ ਇਹਦੀ ਲੁੱਕ ਤੁਸੀਂ ਦੇਖ ਹੀ ਲਈ ਵੀ ਕਿੰਨੀ ਵਧੀਆ ਆ ਰਹੀ ਹੈ। ਦੇਖੋ ਨੀਚੇ ਥੋੜਾ ਜਿਹਾ ਮੈਂ ਬਾਰਡਰ ਬੁਣਿਆ, ਤੇ ਕੁੰਡੇ ਇਹਦੇ ਲਈ ਸਾਨੂੰ ਤੁਸੀਂ ਜਿੰਨੇ ਰੱਖਣੇ ਆ ਬਾਰਡਰ ਦੇ ਉਨੇ ਹੀ ਉੱਪਰ ਰੱਖ ਲਿਓ, ਕੋਈ ਜ਼ਿਆਦਾ ਕੁੰਡੇ ਵਧਾਉਣ ਦੀ ਲੋੜ ਨਹੀਂ। ਤੇ ਵੈਸੇ ਤੁਹਾਨੂੰ ਇਹਦੇ ਲਈ ਬਾਰਡਰ ਬੁਣਨ ਦੀ ਵੀ ਲੋੜ ਨਹੀਂ। ਜਿਸ ਤਰ੍ਹਾਂ ਮੈਂ ਸਿਰਫ ਨੀਚੇ ਦੋ ਸਲਾਈਆਂ ਤਿੰਨ ਬੇਸਿਕ ਪਾ ਕੇ ਸ਼ੁਰੂ ਕੀਤਾ, ਤੁਸੀਂ ਇਦਾਂ ਹੀ ਕਰ ਸਕਦੇ ਹੋ। ਤੇ ਇਹਦੇ ਨਾਲ ਇਹਦੀ ਲੁੱਕ ਬਿਲਕੁਲ ਅਲੱਗ ਆਉਂਦੀ ਹੈ, ਅਮੇਜ਼ਿੰਗ ਆਉਂਦੀ ਹੈ ਤੇ ਵਧੀਆ ਲੱਗਦਾ। ਤਾਂ ਫਿਰ ਕੁੰਡੇ ਪਾ ਕੇ ਕਰਦੇ ਹਾਂ ਸ਼ੁਰੂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ 4 ਦੇ ਮਲਟੀਪਲ ਕੁੰਡੇ ਪਾਣੇ, ਮੈਂ 4 ਦੇ ਮਲਟੀਪਲ ਕੁੰਡੇ ਪਾ ਲਏ। ਤੇ ਅਸੀਂ ਇਹਦੀ ਜਿਹੜੀ ਪੈਟਰਨ ਹੈ ਇਹਦੀਆਂ ਪਹਿਲੀਆਂ 4 ਬੇਸਿਕ ਰੋ ਪੈਣਗੀਆਂ, ਠੀਕ ਹੈ ਜੀ। 4 ਇਹਦੇ ਆਪਾਂ ਬੇਸਿਕ ਰੋ ਪਹਿਲਾਂ ਪਾਣੀ ਹੈ। ਦੇਖੋ ਇਹਦੇ ਕੁੰਡੇ ਕਿੱਦਾਂ ਸੈੱਟ ਕਰਨੇ। ਪਹਿਲਾ ਕੁੰਡਾ ਅਸੀਂ ਐ stitch ਕਰਾਂਗੇ, ਫਿਰ ਦੋ ਪੁੱਠੇ ਦੋ ਸਿੱਧੇ, ਦੋ ਪੁੱਠੇ ਦੋ ਸਿੱਧੇ, ਦੋ ਪੁੱਠੇ ਦੋ ਸਿੱਧੇ, ਦੋ ਪੁੱਠੇ ਦੋ ਸਿੱਧੇ। ਮੀਨਸ ਜਿਹੜਾ ਚਾਰ ਕੁੰਡੇ ਦਾ ਪੈਟਰਨ, ਇਸ ਚੋਂ ਪਹਿਲਾ ਕੁੰਡਾ ਅਸੀਂ ਐ stitch ਕੀਤਾ, ਫਿਰ ਚਾਰ ਦੋ ਪੁੱਠੇ ਦੋ ਸਿੱਧੇ ਇੱਦਾਂ ਬੁਣਦੇ ਹੋਏ ਆ ਗਏ ਅਸੀਂ ਸਾਰੇ। ਲਾਸਟ 'ਚ ਦੋ ਪੁੱਠੇ ਤੇ ਇੱਕ ਐ stitch. ਤੇ ਇਹ ਸਾਡੇ ਚਾਰ ਕੁੰਡੇ ਜਿਹੜੇ ਅਸੀਂ ਮਤਲਬ ਕਿ ਚਾਰ ਦੇ ਮਲਟੀਪਲ ਪਾਏ ਤੇ ਚਾਰ ਸੈੱਟ ਹੋ ਗਏ। ਜਿਹੜੇ ਦੂਸਰੇ ਚਾਰ ਸਾਡੇ ਸੈੱਟ ਹੋਏ ਉਸ ਚੋਂ ਦੇਖੋ ਤਿੰਨ ਕੁੰਡੇ ਸਾਡੇ ਇੱਧਰ ਪੁੱਠੇ ਆ ਜਾਂਦੇ ਨੇ ਤੇ ਇੱਕ ਸਾਡਾ ਇੱਧਰ ਐ stitch ਦਾ ਆ ਜਾਂਦਾ। ਇਹ ਸਾਡੇ ਚਾਰ ਕੁੰਡੇ ਸੈੱਟ ਹੋ ਗਏ ਹੋਏ ਆ। ਇਸ ਲਈ ਇਸ 'ਚ ਕੋਈ ਅਸੀਂ ਐਕਸਟਰਾ ਕੁੰਡਾ ਨਹੀਂ ਪਾਇਆ, ਚਾਰ ਦੇ ਮਲਟੀਪਲ ਹੀ ਕੁੰਡੇ ਪਾ ਕੇ ਇਹਨਾਂ ਨੂੰ ਸੈੱਟ ਕਰ ਲਿਆ ਹੋਇਆ। ਤੇ ਹੁਣ ਅਸੀਂ ਪੈਟਰਨ ਨੂੰ ਕਰਨ ਜਾ ਰਹੇ ਸ਼ੁਰੂ, ਜਿਹਦੇ ਲਈ ਮੈਂ ਥੋੜ੍ਹੇ ਜਿਹੇ ਕੁੰਡੇ ਪਾ ਲਏ ਆ। ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਇਹ ਸਾਡੀ ਬੇਸਿਕ ਰੋ ਹੈ ਜਿਹੜੀ ਕਿ ਅਸੀਂ ਚਾਰ ਪਾਣੀਆਂ ਨੇ। ਇਸ ਤੋਂ ਬਾਅਦ ਅਸੀਂ ਇਹ ਵਾਲੀ ਰੋ ਰਿਪੀਟ ਨਹੀਂ ਹੋਣੀ ਹੈ। ਦੋ ਸਿੱਧੇ, ਫਿਰ ਸਾਡਾ ਪੈਟਰਨ ਸ਼ੁਰੂ ਹੋ ਜਾਣਾ। ਦੋ ਪੁੱਠੇ ਤੇ ਇਹ ਲਾਸਟ ਵਾਲਾ ਕੁੰਡਾ ਸਿੱਧਾ। ਪਹਿਲੀ ਸਿਲਾਈ ਇੱਦਾਂ ਪਾ ਲੈਣੀ ਤੇ ਦੂਜੀ ਸਿਲਾਈ ਅਸੀਂ ਸਿੱਧੇ ਤੇ ਸਿੱਧੇ, ਪੁੱਠੇ ਤੇ ਪੁੱਠੇ। ਦੇਖੋ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ, ਧਾਗਾ ਪਿੱਛੇ ਕਰਕੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਤੇ ਦੋ ਕੁੰਡੇ ਪੁੱਠੇ। ਠੀਕ ਹੈ, ਪਹਿਲੀਆਂ ਚਾਰ ਸਲਾਈਆਂ ਅਸੀਂ ਦੋ ਸਿੱਧੇ ਦੋ ਪੁੱਠਿਆਂ ਦੀ ਪਾ ਕੇ ਕੰਪਲੀਟ ਕਰ ਲੈਂਦੇ ਆ ਤੇ ਚਾਰ ਸਲਾਈਆਂ ਬਾਅਦ ਸਾਡਾ ਪੈਟਰਨ ਸ਼ੁਰੂ ਹੋਣਾ ਤੇ ਅਸੀਂ ਫਿਰ ਇਹ ਚਾਰ ਸਲਾਈਆਂ ਪਾ ਕੇ ਆਪਣਾ ਪੈਟਰਨ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਇਹ ਸਾਡੀ ਬੇਸਿਕ ਰੋ ਪੈ ਗਈ ਜਿਹੜੀ ਸਾਡੀ ਫਿਰ ਰਿਪੀਟ ਨਹੀਂ ਹੋਣੀ ਹੈ। ਹੁਣ ਅਸੀਂ ਪੈਟਰਨ ਆਪਣਾ ਫਸਟ ਰੋ ਤੋਂ ਤੁਸੀਂ ਲਗਾ ਲਓ। ਹੁਣ ਅਸੀਂ ਫਸਟ ਰੋ ਸਟਾਰਟ ਕਰਨ ਜਾ ਰਹੇ ਹਾਂ। ਪਹਿਲੇ ਕੁੰਡੇ ਨੂੰ stitch ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਹੁਣ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਥੇ 1, 2, 3, 4, 4 ਨੀਚੇ ਜਾ ਕੇ ਇੱਥੋਂ ਅਸੀਂ ਇੱਕ ਕੁੰਡਾ ਚੁੱਕ ਲਵਾਂਗੇ। ਇਹ ਤੇ ਤਾਂ ਹੀ ਅਸੀਂ ਚਾਰ ਬੇਸਿਕ ਰੋ ਪਾਈਆਂ ਨੇ। ਇੱਕ ਕੁੰਡਾ ਚੁੱਕ ਲਿਆ। ਇੱਕ ਕੁੰਡਾ ਚੁੱਕਣ ਤੋਂ ਬਾਅਦ ਅਸੀਂ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ ਤੋਂ ਬਾਅਦ ਧਾਗਾ ਪਿੱਛੇ। ਫਿਰ ਅਸੀਂ ਆ ਦੇਖੋ 1, 2, 3, 4 ਨੀਚੇ ਜਾ ਕੇ ਆ ਦੇਖੋ ਇੱਥੋਂ ਇੱਥੇ ਹੋਲ ਚ ਪਾਵਾਂਗੇ ਤੇ ਇੱਕ ਕੁੰਡਾ ਇੱਥੋਂ ਅਸੀਂ ਚੁੱਕ ਲਵਾਂਗੇ। ਚੁੱਕ ਕੇ ਇਹਨੂੰ ਬਰਾਬਰ ਲੈ ਆਵਾਂਗੇ, ਲਿਆ ਕੇ ਫਿਰ ਅਸੀਂ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਐ stitch ਵਾਲਾ ਕੁੰਡਾ ਸਿੱਧਾ। ਇਹ ਸਾਡੀ ਪੈਟਰਨ ਦੀ ਫਸਟ ਰੋ ਹੋ ਗਈ। ਹੁਣ ਅਸੀਂ ਆ ਗਏ ਸੈਕਿੰਡ ਰੋ ਤੇ ਹੈ ਤੇ ਰੋਂਗ ਸਾਈਡ ਤੇ ਹੈ। ਪਹਿਲੇ ਕੁੰਡੇ ਨੂੰ stitch, ਧਾਗਾ ਪਿੱਛੇ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ ਤੋਂ ਬਾਅਦ, ਸੌਰੀ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਜਿਹੜਾ ਕੁੰਡਾ ਅਸੀਂ ਨੀਚੋਂ ਚੁੱਕਿਆ ਸੀ ਉਹਨੂੰ ਇੱਦਾਂ ਬਗੈਰ ਬੁਣਿਆ ਚੁੱਕ ਲਵਾਂਗੇ, ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ। ਦੂਜੀ ਸਿਲਾਈ ਹੈ ਰੋਂਗ ਸਾਈਡ ਤੇ, ਫਿਰ ਦੋ ਕੁੰਡੇ ਪੁੱਠੇ, ਐ stitch ਵਾਲਾ ਕੁੰਡਾ ਨੀਚੋਂ ਚੁੱਕ ਲਿਆ ਇੱਦਾਂ ਹੀ ਬਗੈਰ ਬੁਣਿਆ, ਸੌਰੀ, ਜਿਹੜਾ ਨੀਚੋਂ ਕੁੰਡਾ ਚੁੱਕਿਆ ਸੀ ਇਹਨੂੰ ਇੱਦਾਂ ਹੀ ਬਗੈਰ ਬੁਣਿਆ ਚੁੱਕ ਲਿਆ, ਦੋ ਕੁੰਡੇ ਫਿਰ ਸਿੱਧੇ, ਧਾਗਾ ਆਪਣੇ ਵੱਲ ਕਰਕੇ ਲਾਸਟ ਵਾਲਾ ਕੁੰਡਾ ਪੁੱਠਾ ਸਿੱਧਾ ਜਿੱਦਾਂ ਮਰਜ਼ੀ ਤੁਸੀਂ ਕਰ ਲਓ। ਅਸੀਂ ਆ ਗਏ ਹੁਣ ਪੈਟਰਨ ਦੀ ਤੀਸਰੀ ਰੋ। ਪੈਟਰਨ ਦੀ ਤੀਸਰੀ ਰੋ 'ਚ ਫੇਰ ਪਹਿਲੇ ਕੁੰਡੇ ਨੂੰ stitch, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਪਿੱਛੇ ਕਰਕੇ ਹੁਣ ਅਸੀਂ ਇਹ ਜਿਹੜਾ ਵਾਲਾ ਕੁੰਡਾ ਨੀਚੇ ਚੁੱਕਿਆ ਸੀ ਇਹਨੂੰ ਅਸੀਂ ਇੱਦਾਂ ਸਿੱਧਾ ਕਰ ਲੈਣਾ ਤਾਂ ਕਿ ਇਹਦਾ ਬਾਲੇ ਦੇ ਵਿੱਚ ਕੋਈ ਨਾ ਰਵੇ ਤੇ ਇਹ ਵਾਲਾ ਕੁੰਡਾ ਦੋਨੇ ਲੈ ਕੇ ਦੋ ਦਾ ਇੱਕ ਕਰ ਦੇਣਾ। ਦੋ ਦਾ ਇੱਕ ਕਰਕੇ ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ। ਇਹ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਇੱਥੇ ਕੰਪਲੀਟ ਹੋ ਗਿਆ। ਫਿਰ ਚਾਰ ਕੁੰਡਿਆਂ ਦਾ ਦੇਖੋ, ਇੱਕ ਕੁੰਡਾ ਪੁੱਠਾ, ਦੂਜਾ ਪੁੱਠਾ, ਧਾਗਾ ਪਿੱਛੇ, ਆ ਜਿਹੜਾ ਅਸੀਂ ਨੀਚੋਂ ਕੁੰਡਾ ਚੁੱਕਿਆ ਇਹ ਵਾਲਾ ਤੇ ਇਹ ਦੋਨੇ ਇੱਦਾਂ ਹੀ ਲਵਾਂਗੇ ਤੇ ਦੋ ਦਾ ਇੱਕ ਕਰ ਦਵਾਂਗੇ ਇੱਦਾਂ, ਤੇ ਆ ਚੌਥਾ ਕੁੰਡਾ ਵੀ ਸਿੱਧਾ। ਸਾਡਾ ਚਾਰ ਕੁੰਡਿਆਂ ਦੇ ਪੈਟਰਨ ਫਿਰ ਕੰਪਲੀਟ ਹੋ ਗਿਆ। ਇਹ ਸਾਡੇ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਐ stitch ਵਾਲਾ ਕੁੰਡਾ ਪੁੱਠਾ ਸਿੱਧਾ, ਜਿੱਦਾਂ ਤੁਸੀਂ ਮਰਜ਼ੀ ਬੁਣ ਲਓ। ਹੁਣ ਅਸੀਂ ਤੀਜੀ ਸਿਲਾਈ, ਹੁਣ ਅਸੀਂ ਅੱਗੇ ਚੌਥੀ ਸਿਲਾਈ ਰੋਂਗ ਸਾਈਡ ਤੇ। ਚੌਥੀ ਸਿਲਾਈ ਅਸੀਂ ਫਿਰ ਦੋ ਸਿੱਧੇ ਦੋ ਪੁੱਠੇ ਪਾ ਕੇ ਕੰਪਲੀਟ ਕਰ ਲੈਣੇ, ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ। ਧਾਗਾ ਪਿੱਛੇ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਇਹ ਸਾਡੀ ਚੌਥੀ ਸਿਲਾਈ ਪੈਟਰਨ ਦੀ ਕੰਪਲੀਟ ਹੋ ਗਈ। ਹੁਣ ਅਸੀਂ ਆ ਜਾਂਦੇ ਹਾਂ ਆਪਣੀ ਪੰਜਵੀਂ ਸਿਲਾਈ ਤੇ। ਉਹ ਪੈਟਰਨ ਦੀ ਪੰਜਵੀਂ ਸਿਲਾਈ, ਪਹਿਲੇ ਕੁੰਡੇ ਨੂੰ ਐ stitch, ਦੂਜਾ ਕੁੰਡਾ ਪੁੱਠਾ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ ਤੋਂ ਬਾਅਦ ਧਾਗਾ ਪਿੱਛੇ। ਫਿਰ ਹੁਣ ਇਹ ਵਾਲੇ ਦੋ ਕੁੰਡੇ ਅਸੀਂ ਸਿੱਧੇ ਬੁਣ ਲੈਣੇ ਆ। ਦੋ ਕੁੰਡੇ ਸਿੱਧਿਆਂ ਤੋਂ ਬਾਅਦ ਫਿਰ ਅਸੀਂ ਇੱਥੋਂ ਆ ਦੇਖੋ 1 2 3 4, 4 ਤੋਂ ਬਾਅਦ ਫਿਰ ਅਸੀਂ ਇੱਥੋਂ ਕੁੰਡਾ ਚੁੱਕ ਲੈਣਾ। ਆ ਦੇਖੋ ਚੌਥਾ ਸਾਡਾ ਇਹ ਆ ਰਿਹਾ, ਕੁੰਡਾ ਚੁੱਕ ਲਿਆ, ਬਰਾਬਰ ਕਰ ਲਿਆ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਹੁਣ ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਅਸੀਂ ਪਹਿਲਾਂ ਅਸੀਂ ਕੁੰਡਾ ਇੱਧਰੋਂ ਚੁੱਕਿਆ ਸੀ, ਹੁਣ ਅਸੀਂ ਕੁੰਡਾ ਇੱਧਰੋਂ ਚੁੱਕ ਰਹੇ, ਪਰ 1 2 3 4, 4 ਤੋਂ ਬਾਅਦ ਜਿਹੜਾ ਕਿ ਸਾਡਾ ਇਹ ਵਾਲਾ ਆ ਰਿਹਾ। ਹਮੇਸ਼ਾ 4 ਤੋਂ ਬਾਅਦ ਹੀ ਅਸੀਂ ਕੁੰਡਾ ਨੀਚੋਂ ਚੁੱਕਣਾ, ਮੀਨਸ ਕਿ 4 ਹੋਲ ਤੋਂ ਬਾਅਦ। ਆ ਦੇਖੋ ਇੱਦਾਂ ਤੁਸੀਂ ਕਾਊਂਟ ਕਰ ਸਕਦੇ ਹੋ, 1 2 3 4 ਇੱਦਾਂ। ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ। ਇਹ ਸਾਡੇ ਪੈਟਰਨ ਦੀ ਪੰਜਵੀਂ ਰੋ ਕੰਪਲੀਟ ਹੋ ਗਈ। ਪੈਟਰਨ ਦੀ ਛੇਵੀਂ ਰੋ ਪੁੱਠੀ ਸਾਈਡ ਤੇ। ਪੈਟਰਨ ਦੀ ਛੇਵੀਂ ਰੋ 'ਚ ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ stitch ਕੀਤਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ ਤੋਂ ਬਾਅਦ ਧਾਗਾ ਆਪਣੇ ਵੱਲ ਕੀਤਾ। ਇਹ ਕੁੰਡਾ ਜਿਹੜਾ ਅਸੀਂ ਨੀਚੋਂ ਚੁੱਕਿਆ ਸੀ ਆਹ ਵਾਲਾ, ਇਹਨੂੰ ਅਸੀਂ ਬਗੈਰ ਬੁਣਿਆ ਚੁੱਕ ਲੈਣਾ ਇਹਨੂੰ। ਅਗਲੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਜਿਹੜਾ ਨੀਚੋਂ ਕੁੰਡਾ ਚੁੱਕਿਆ ਸੀ ਇਹਨੂੰ ਬਗੈਰ ਬੁਣਿਆ ਤੇ ਅਗਲੇ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਐ stitch ਵਾਲਾ ਕੁੰਡਾ ਸਿੱਧਾ ਪੁੱਠਾ, ਜਿੱਦਾਂ ਮਰਜ਼ੀ ਤੁਸੀਂ ਬੁਣ ਲਓ। ਹੁਣ ਅਸੀਂ ਆ ਜਾਣੇ ਪੈਟਰਨ ਦੀ ਨੈਕਸਟ ਰੋ ਦੇ ਵਿੱਚ।
ਇਸ 'ਚ ਫੇਰ ਦੇਖੋ, ਧਾਗਾ ਆਪਣੇ ਵੱਲ, ਪਹਿਲਾ ਕੁੰਡਾ stitch ਵਾਲਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਹੁਣ ਅਸੀਂ ਆਹ ਵਾਲੇ ਕੁੰਡੇ ਦੇ ਨਾਲ ਐਦਾਂ ਦੋ ਦਾ ਇੱਕ ਐਦਾਂ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਫਿਰ ਆ ਦੇਖੋ ਇੱਕ ਕੁੰਡਾ ਸਿੱਧਾ, ਆਹ ਵਾਲੇ ਕੁੰਡੇ ਦੇ ਨਾਲ ਇਹ ਵਾਲੇ ਕੁੰਡੇ ਨੂੰ ਕਰ ਦੇਣਾ ਬੰਦ, ਜਿਹੜਾ ਕੁੰਡਾ ਨੀਚੋਂ ਚੁੱਕਿਆ ਸੀ ਉਹ ਵਾਲਾ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ ਤੇ ਇਹ stitch ਵਾਲਾ ਕੁੰਡਾ। ਪੈਟਰਨ ਦੀ ਲਾਸਟ ਰੋ ਫਿਰ ਅਸੀਂ ਦੋ ਸਿੱਧੇ ਦੋ ਪੁੱਠੇ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹ ਸਾਡਾ 8 ਰੋ ਚ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਲਾਸਟ ਰੋ ਦੋ ਸਿੱਧੇ ਦੋ ਪੁੱਠੇ ਇਦਾਂ ਹੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਫਿਰ ਸਾਡਾ ਫਸਟ ਰੋ ਤੋਂ ਸ਼ੁਰੂ ਹੋ ਜਾਣਾ, ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਪਾਇਆ ਸੀ। ਫਸਟ ਰੋ ਤੋਂ ਹੀ ਮੈਂ ਤੁਹਾਨੂੰ ਇੱਕ ਵਾਰੀ ਸ਼ੁਰੂ ਕਰਕੇ ਦੱਸ ਦਿੰਦੀ ਹਾਂ ਫਿਰ। ਇਹ ਆ ਦੇਖੋ, ਪੈਟਰਨ ਫਿਰ ਅਸੀਂ ਫਸਟ ਰੋ ਤੋਂ ਸ਼ੁਰੂ ਕਰ ਲੈਣਾ। ਪਹਿਲੀ ਸਿਲਾਈ ਤੋਂ ਫਿਰ ਅਸੀਂ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ, ਪਹਿਲੇ ਕੁੰਡੇ ਨੂੰ ਕਰਾਂਗੇ stitch, ਦੂਜੇ ਕੁੰਡਾ ਪੁੱਠਾ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ ਤੋਂ ਬਾਅਦ ਧਾਗਾ ਪਿੱਛੇ। ਹੁਣ ਫਿਰ ਅਸੀਂ ਇੱਥੋਂ ਦੇਖੋ 1 2 3 4, 4 ਤੋਂ ਬਾਅਦ ਅਸੀਂ ਇੱਥੇ ਸਿਲਾਈ ਪਾਵਾਂਗੇ। ਆ ਦੇਖੋ, ਤੇ ਇੱਥੋਂ ਕੁੰਡਾ ਲਵਾਂਗੇ ਇੱਕ ਚੁੱਕ, ਚੁੱਕ ਕੇ ਦੋ ਕੁੰਡੇ, ਚੁੱਕ ਨਹੀਂ ਹੋਇਆ, ਦੁਬਾਰਾ ਦੇਖਦੇ ਹਾਂ। ਦੇਖੋ, ਦੋ ਕੁੰਡੇ ਸਿੱਧੇ। ਇਹਨੂੰ ਜਿਹੜਾ ਕੁੰਡਾ ਅਸੀਂ ਚੁੱਕਦੇ, ਇਹਨੂੰ ਨਾ ਜ਼ਿਆਦਾ ਲੂਜ਼ ਰੱਖਣਾ, ਨਾ ਜ਼ਿਆਦਾ ਟਾਈਟ ਰੱਖਣਾ, ਬਿਲਕੁਲ ਇਹਦੇ ਬਰਾਬਰ ਜੇ ਅਸੀਂ ਲੈ ਆਉਣਾ ਆਪਣੇ ਸਿਲਾਈਆਂ ਦੇ। ਇੱਕ ਵਾਰੀ ਫੇਰ ਦੇਖ ਲਓ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੂਜਾ ਵੀ ਸਿੱਧਾ। ਸਿੱਧਿਆਂ ਤੋਂ ਬਾਅਦ ਅਸੀਂ, ਸੌਰੀ, ਪਹਿਲਾਂ ਅਸੀਂ ਕੁੰਡਾ ਚੁੱਕਣਾ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਅਸੀਂ ਦੇਖੋ ਇੱਕ ਵਾਰੀ ਅਸੀਂ ਕੁੰਡਾ ਇੱਧਰੋਂ ਚੁੱਕਣਾ, ਇੱਕ ਵਾਰੀ ਇੱਧਰੋਂ। ਜਦੋਂ ਇੱਧਰੋਂ ਚੁੱਕਣਾ ਤਾਂ ਅਸੀਂ ਇੱਥੋਂ ਆ ਕੇ ਚਾਰ ਇੱਥੋਂ ਨੀਚੇ ਚੁੱਕ ਲੈਣਾ। ਆਹ ਦੇਖੋ, ਕਿਉਂਕਿ ਸਾਡਾ ਪੈਟਰਨ ਫਿਰ ਫਸਟ ਰੋ ਤੋਂ ਸ਼ੁਰੂ ਹੋ ਗਿਆ ਹੋਇਆ। ਬਸ ਅਸੀਂ ਇਸ ਪੈਟਰਨ ਨੂੰ ਇਦਾਂ ਹੀ ਬਣਾਉਂਦੇ ਚਲੇ ਜਾਣਾ, ਇਹੀ ਰੋ ਬਾਰ-ਬਾਰ ਰਿਪੀਟ ਹੋਈ ਜਾਣੀ ਹੈ ਤੇ ਸਾਡੇ ਪੈਟਰਨ ਦੀ ਲੁੱਕ ਆ ਦੇਖੋ ਇਦਾਂ ਆਏਗੀ। ਆ ਦੇਖੋ, ਆ ਦੇਖੋ ਕਿੰਨਾ ਵਧੀਆ ਤੇ ਫਲਫੀ ਬਣ ਕੇ ਆਇਆ। ਆਪਾਂ ਥੋੜਾ ਜਿਹਾ ਬੁਣ ਕੇ ਦੱਸਿਆ, ਮੈਂ ਤੁਹਾਨੂੰ ਥੋੜੇ ਕੁੰਡਿਆਂ ਤੇ ਤਾਂ ਦੱਸਿਆ ਤਾਂ ਕਿ ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝ ਆ ਜਾਵੇ ਤੇ ਤੁਹਾਨੂੰ ਸਾਰੀਆਂ ਸਿਲਾਈਆਂ ਮੈਂ ਐਕਸਪਲੇਨ ਕਰ ਸਕਾਂ। ਦੇਖੋ ਕਿੰਨਾ ਵਧੀਆ, ਦੇਖੋ ਇਦਾਂ ਜਿਗ ਜੈਗ ਇਹਨੇ ਬਣਦੇ ਆਣਾ। ਆ ਦੇਖੋ, ਤੁਸੀਂ ਦੇਖ ਹੀ ਰਹੇ ਹੋਣੇ ਆ, ਦੇਖੋ, ਇੱਦਾਂ, ਇੱਦਾਂ, ਇੱਦਾਂ। ਬੜਾ ਵਧੀਆ, ਬੜਾ ਵਧੀਆ ਜ਼ਿਗਜ਼ੈਗ ਵਾਲਾ ਪੈਟਰਨ ਇਹ ਬਣ ਕੇ ਆਊਗਾ। ਤੇ ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਤਾਂ ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ, ਬਾਏ ਬਾਏ ਜੀ, ਟੇਕ ਕੇਅਰ।